ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂਆਂ ਦੀ ਸਬਜ਼ੀ ਬਣਾਵਾਂਗੇ ਤਰੀ ਵਾਲੀ। ਆਹ ਆਪਾਂ ਆਲੂ ਉਬਾਲ ਲਏ ਹੈ, ਇਹ ਗਰਮ ਹੈ, ਥੋੜ੍ਹੇ ਜਿਹਾ ਆਪਾਂ ਵਿੱਚ ਪਾਣੀ ਪਾਵਾਂਗੇ ਠੰਡੇ ਕਰਨ ਵਾਸਤੇ, ਫਿਰ ਇਹਨਾਂ ਨੂੰ ਛਿੱਲਾਂਗੇ ਆਪਾਂ। ਇਸ ਤਰ੍ਹਾਂ ਆਪਾਂ ਛਿੱਲ ਲਾਂਗੇ ਇਹਨਾਂ ਨੂੰ। ਆਲੂ ਬਹੁਤ ਸੋਹਣੇ ਉਬਲੇ ਐ, ਚੰਗੀ ਤਰ੍ਹਾਂ ਉਬਲੇ, ਵਧੀਆ ਛਿਲਕਾ ਲਹਿੰਦਾ ਉੱਤੋਂ। ਹੁਣ ਆਪਾਂ ਇਹਨਾਂ ਨੂੰ ਚੀਰ ਲਾਂਗੇ, ਚੀਰ ਕੇ ਫਾੜੀਆਂ ਕਰਾਂਗੇ ਤੇ ਉੱਤੇ ਆਪਾਂ ਲੂਣ ਮਿਰਚ ਪਾਵਾਂਗੇ, ਫਿਰ ਇਹਨਾਂ ਨੂੰ ਫਰਾਈ ਕਰਾਂਗੇ ਆਪਾਂ। ਲਓ, ਆਪਾਂ ਆਲੂ ਚੀਰ ਲਏ, ਫਾੜੀਆਂ ਕਰ ਲਈਆਂ। ਹੁਣ ਆਪਾਂ ਥੋੜ੍ਹਾ ਥੋੜ੍ਹਾ ਉੱਤੇ ਲੂਣ ਮਿਰਚ ਪਾਵਾਂਗੇ। ਕੁਛ ਤਾਂ ਆਪਾਂ ਮਸਾਲੇ 'ਚ ਵੀ ਪਾਇਆ ਹੋਇਆ ਲੂਣ ਮਿਰਚ, ਤੇ ਇਹਦੇ 'ਚ ਆਪਾਂ ਥੋੜ੍ਹਾ ਹੀ ਪਾਵਾਂਗੇ। ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਆਪਾਂ ਤੇਲ ਪਾਵਾਂਗੇ, ਅੱਧੀ ਕੜਛੀ ਤੇਲ ਦੀ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਆਲੂਆਂ ਦੀਆਂ ਫਾੜੀਆਂ ਪਾ ਦਿਆਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਫਾੜੀਆਂ ਪਾਵਾਂਗੇ।
ਇਹਨੂੰ ਬਸ ਆਪਾਂ ਪੰਜ ਕੁ ਮਿੰਟ ਸੇਕ ਲਵਾਵਾਂਗੇ, ਫਿਰ ਕੱਢ ਲਾਂਗੇ। ਲਓ, ਆਪਣੀਆਂ ਫਾੜੀਆਂ ਫਰਾਈ ਹੋ ਗਈਆਂ, ਹੁਣ ਆਪਾਂ ਕੱਢਾਂਗੇ। ਚਾਰ ਪੰਜ ਮਿੰਟ ਸੇਕ ਲਵਾ ਲਿਆ ਆਪਾਂ। ਹੁਣ ਆਪਾਂ ਤੇਲ ਪਾਵਾਂਗੇ, ਤੜਕਾ ਲਾਵਾਂਗੇ। ਉਹ ਆਪਾਂ ਮਸਾਲਾ ਕੁੱਟ ਕੇ ਰੱਖ ਲਿਆ ਕੁੰਡੇ 'ਚ, ਲਸਣ, ਗੰਢਾ ਤੇ ਅਦਰਕ ਤੇ ਜੀਰਾ ਪਾਇਆ ਵਿੱਚ, ਰਗੜ ਕੇ ਪਾਇਆ ਜੀਰਾ ਆਪਾਂ, ਤੇ ਆਹ ਟਮਾਟਰ ਹੈਗਾ ਤੇ ਲੂਣ ਮਿਰਚ ਤਾਂ ਪਾਉਣਾ ਹੀ ਪਾਉਣਾ ਸੀ ਆਪਾਂ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਹੁਣ ਮਸਾਲਾ ਪਾਵਾਂਗੇ। ਜੀਰਾ ਤਾਂ ਆਪਾਂ ਵਿੱਚ ਹੀ ਰਗੜਿਆ ਹੋਇਆ ਗਾ ਮਸਾਲੇ ਦੇ। ਹੁਣ ਆਪਾਂ ਟਮਾਟਰ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ ਤੇ ਟਮਾਟਰ ਨੂੰ। ਮਸਾਲਾ ਕੋ ਭੁੱਜ ਗਿਆ ਆਪਣਾ ਤੇ ਕੁਛ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਪਹਿਲਾਂ। ਪਾਣੀ ਪਾ ਕੇ ਆਪਾਂ ਫੇਰ ਇਹਨੂੰ ਸੇਕ ਲਵਾਵਾਂਗੇ, ਭੁੰਨਾਂਗੇ। ਹੋ ਗਏ ਮਸਾਲਾ ਭੁੱਜੀ ਜਾਂਦੇ ਨੂੰ, ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਵਿੱਚ ਆਲੂ ਆਲੂਆਂ ਦੀਆਂ ਫਾੜੀਆਂ ਪਾਵਾਂਗੇ ਫਰਾਈ ਕੀਤੀਆਂ ਹੋਈਆਂ। ਹੁਣ ਆਪਾਂ ਪਾਣੀ ਪਾਵਾਂਗੇ।
ਹੁਣ ਆਪਾਂ ਉੱਤੋਂ ਢੱਕ ਦਿਆਂਗੇ ਤੇ ਪੰਜ ਮਿੰਟਾਂ ਨੂੰ ਦੇਖ ਕੇ ਆਪਾਂ ਲਾਹ ਲਾਂਗੇ। ਲਓ, ਪੰਜ ਸੱਤ ਮਿੰਟ ਹੋ ਗਏ ਆਲੂ ਪਾਇਆ ਨੂੰ ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਸਬਜ਼ੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਧਨੀਆ ਪਾਵਾਂਗੇ। ਕਿੱਡੀ ਵਧੀਆ ਬਣੀ ਸਬਜ਼ੀ ਦੇਖੋ, ਜਮਾਂ ਹੋਟਲਾਂ ਦੀਆਂ ਸਬਜ਼ੀਆਂ ਵਰਗੀ ਸਬਜ਼ੀ ਬਣੀ ਹੈ, ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ ਆਪਣੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।